ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਪਿੰਡ ਘੜੂੰਆਂ ਵਿਖੇ ਅੱਜ ਬੈਲ ਗੱਡੀਆਂ ਦੀਆਂ ਦੌੜਾਂ, ਬਲਦਾਂ ਦੀਆਂ ਦੌੜਾਂ ਕਰਵਾਈਆਂ ਗਈਆਂ, ਜਿਸ ਦੇ ਵਿੱਚ ਇਨਾਮ ਦੇ ਤੌਰ ਤੇ ਹੀਰੋ ਹਾਂਡਾ ਮੋਟਰਸਾਈਕਲ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਦਾ ਜੋ ਇੱਥੇ ਐਮ ਸੀ ਬਣੇ ਸਨ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਅੱਜ ਸਨਮਾਨ ਕੀਤਾ ਗਿਆ। ਐਮ ਸੀ ਸਣੇ, ਪ੍ਰਧਾਨ ਸਣੇ ਸਾਰੇ ਟੋਟਲੀ ਐਮ ਸੀ ਮੌਜੂਦ ਸਨ, ਉਹਨਾਂ ਦਾ ਕੀਤਾ ਗਿਆ ਮਾਨ ਸਨਮਾਨ।
ਪਿੱਛੇ ਹੋ ਜਾ ਬਾਈ ਮਾੜਾ ਜਿਹਾ। ਚੱਕਦੇ ਚੱਕਦੇ ਪੂਰੀ, ਚੱਕਦੇ ਪੂਰੀ ਇਹ ਸਾਲ।
ਹਜ਼ਾਰ ਬਾਰਾਂ ਮਾਰਚ ਨੂੰ ਕਬੱਡੀ ਦੇ ਮੋਰਿੰਡੇ ਦੇ ਖੇਡ ਮੇਲੇ ਦੀ ਗੱਲ ਕਰਦੇ ਆ। ਸਹੇੜੀ ਪਰਿਵਾਰ ਜ਼ਿਆਦਾ ਪਟਾਕੇ ਪੈਣੇ ਆ, ਕੇਲਾ ਮਾਜਰੀ, ਸਨੀ ਮਾਜਰੀ, ਸੁੱਖੀ ਪਟਵਾਰੀ ਸਾਹਿਬ ਕਾਨੂੰਗੋ, ਉਹਨਾਂ ਦੇ ਮਿੱਤਰ ਆਏ ਹੋਏ ਆ। ਤੇ ਜੋਤ ਦੇ ਨਾਲ ਹੀ ਆਪਣੇ ਬੂਟਾ।
ਹਾਂਜੀ ਬਾਈ ਜੀ, ਅੱਜ ਤੁਹਾਡੇ ਪਿੰਡ ਟੂਰਨਾਮੈਂਟ ਚੱਲ ਰਿਹਾ ਜੀ ਬਲਦਾਂ ਦਾ, ਇਹ ਕਿਹਦੇ ਵੱਲੋਂ ਕਰਾਇਆ ਗਿਆ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਇਹ ਪਿੰਡ ਦਾ ਸਰਬ ਸਾਂਝਾ ਪ੍ਰੋਗਰਾਮ ਹੈ। ਪੂਰੇ ਪਿੰਡ ਦੇ ਨੌਜਵਾਨ ਪੀੜ੍ਹੀ ਜਿਹੜੀ ਸਾਡੇ ਖੇਡ ਦੇ ਪ੍ਰੇਮੀ ਹੈ, ਜਿਹੜੇ ਜਿਨ੍ਹਾਂ ਨੇ ਬੱਚੇ ਰੱਖੇ ਆ, ਬਲਦ ਰੱਖੇ ਹੋਏ ਆ, ਉਹਨਾਂ ਵੱਲੋਂ ਇਹ ਕਰਵਾਇਆ ਜਾ ਰਿਹਾ। ਕੋਈ ਮੈਂ ਇੱਕ ਸਪੈਸ਼ਲ ਬੰਦੇ ਦਾ ਨਾਂ ਨਹੀਂ ਲੈਂਦਾ, ਕਿਉਂਕਿ ਸਰਬ ਸਾਂਝੀ ਖੇਡ ਹੈ ਤੇ ਇਹ ਖੇਡਾਂ ਜਿਹੜੀਆਂ ਪਿੰਡਾਂ ਦੇ ਵਿੱਚ ਜੋ ਖੇਡ ਮੇਲੇ ਨੇ, ਇਹ ਬੜੇ ਜ਼ਰੂਰੀ ਨੇ ਤਾਂ ਕਿ ਆਪਸੀ ਸਾਂਝ ਬਣੀ ਰਹੇ ਤੇ ਆਪਸੀ ਪਿਆਰ, ਆਪਸੀ ਖੇਡਾਂ, ਜੋ ਪੁਰਾਣੇ ਜੋ ਮਾਹੌਲ ਸੱਭਿਆਚਾਰ ਸਾਡਾ ਜਿਹੜਾ ਮਰ ਚੁੱਕਿਆ, ਬਿਲਕੁਲ ਖਤਮ ਹੋ ਚੁੱਕਿਆ, ਵੈਸਟਰਨ ਕਲਚਰ ਨੇ ਜੋ ਲੈ ਥਾਂ ਲੈ ਲਈ, ਉਹਨੂੰ ਦੁਬਾਰਾ ਸੁਰਜੀਤ ਕਰਨ ਲਈ ਇਹ ਖੇਡ ਮੇਲੇ ਬਹੁਤ ਜ਼ਰੂਰੀ ਨੇ ਸਾਡੇ।
ਠੀਕ ਹੈ ਜੀ। ਹੁਣ ਤੁਸੀਂ ਨਵੇਂ ਪਿੰਡ ਦੇ ਸਰਪੰਚ ਚੁਣੇ ਗਏ ਹੋ ਜੀ, ਪਹਿਲੇ ਆਧਾਰ ਤੇ ਤੁਸੀਂ ਕੀ ਪਿੰਡ ਦੇ ਕਿਹੜੇ ਕਿਹੜੇ ਕੰਮ ਕਰਵਾਉਣ ਦਾ ਉਹ ਅਣਿਆ ਲਿਆ ਜੀ?
ਪਹਿਲੇ ਦੇਖੋ, ਇਹ ਪਿੰਡ ਦਾ ਕੰਮ ਜੋ ਸਭ ਤੋਂ ਜ਼ਰੂਰੀ ਸਾਡੇ ਪਿੰਡ ਦੇ ਕੰਮ ਹੈ, ਇੱਕ ਤਾਂ ਇਹ ਸੀਵਰੇਜ ਟਰੀਟਮੈਂਟ ਪਲਾਂਟ ਦਾ ਸਾਡੇ ਬਹੁਤ ਜ਼ਰੂਰੀ ਪਲਾਂਟ ਕੰਮ ਹੈ ਤੇ ਇੱਕ ਸਾਡੇ ਮੰਡੀ ਦੀ ਤਜਵੀਜ਼ ਜੋ ਰੱਖ ਰਹੇ ਹਾਂ ਅਸੀਂ, ਪਿੰਡ ਦੇ ਵਿੱਚ ਮੰਡੀ ਹੋਣੀ ਚਾਹੀਦੀ ਹੈ। ਬਹੁਤ ਵੱਡਾ ਪਿੰਡ ਹੈ, ਬਹੁਤ ਪਿੰਡ ਲੱਗੇ ਹੋਏ ਆਲੇ ਦੁਆਲੇ ਪਿੰਡਾਂ ਦੇ ਇਹਨੂੰ, ਸਾਡੇ ਘੜੂਏ ਨੂੰ। ਤੇ ਇੱਕ ਜੋ ਸਭ ਤੋਂ ਸਾਡੀ ਮੇਨ ਕੋਸ਼ਿਸ਼ ਰਹੂਗੀ ਕਿ ਅਸੀਂ ਤਹਿਸੀਲ ਤੇ ਪਟਵਾਰਖਾਨਾ ਕੰਪਲੈਕਸ ਜ਼ਰੂਰ ਇੱਥੇ ਬਣਾ ਕੇ ਬਣਾਈਏ ਤਾਂ ਕਿ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਕਮੇਟੀ ਦਫ਼ਤਰ ਇੱਕ ਵਧੀਆ ਬਣੇ। ਹੁਣ ਸਾਡਾ ਕਮੇਟੀ ਦਫ਼ਤਰ ਕਿਰਾਏ ਤੇ ਚੱਲ ਰਿਹਾ, ਨਵੀਂ ਕਮੇਟੀ ਹੈ ਤੇ ਇਹੀ ਤਰਜੀਹ ਹੋਊਗੀ। ਹੋਰ ਇੱਕ ਸਾਡਾ ਕੋਸ਼ਿਸ਼ ਹੋਊਗੀ, ਅਸੀਂ ਕੱਪ, ਕਬੱਡੀ ਕੱਪ ਕਰਾਉਣ ਜਾ ਰਹੇ ਹਾਂ ਹਰੇਕ ਸਾਲ ਦੀ ਤਰ੍ਹਾਂ। ਅਗਲੇ ਸਾਲ ਤੋਂ ਕਬੱਡੀ ਕੱਪ ਹੋਇਆ ਕਰੂਗਾ ਘੜੂਏ ਦੇ ਵਿੱਚ ਰੈਗੂਲਰ।
ਠੀਕ ਹੈ ਜੀ, ਧੰਨਵਾਦ ਜੀ।